ਮੇਰੇ ਨਾਲ ਦੀ ਆਂਦੀ ਤੂੰ ਕੁੜੀ ਲਾਗੇ ਜਾ ਕੱਲੀ ਢਾਰ ਨਾ ਜਾਵੇ ਮੈਂ ਕੋਈ ਗੱਲ ਨਹੀਂ ਮੈਂ ਤਾਂ ਜੇ ਹੁਣੇ ਹੀ ਉੱਠ ਕੇ ਆ ਰੋਟੀ ਦੋ ਫੱਟੀਆਂ ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਮੈਂ ਤਾਂ ਮੈਂ ਰੋਟੀ ਘਰੇ ਖਾ ਲਈ ਨਾ ਉਹਨਾਂ ਦੇ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂ ਧਾਰੇ ਆ ਏ ਕੁੜੀ ਨਹੀਂ ਬੋਲਦੀ ਰੋਟੀ ਦੀ ਕੁਪੀ ਲੈ ਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ ਫੇਰ ਖਾਂਦੀ ਆ ਹੱਲੇ ਉਧਰ ਮੈਂ ਗਿਆ ਆ ਵਾ ਤੇ ਮਗਰੋਂ ਹੱਡੀ ਚਾਚੀ ਰੋਂਦੀ ਆਈ ਆ ਸਭ ਤੋਂ ਵੱਡੀ ਵੀ ਰੋਪਣਾ ਤੇਰੇ ਘਰੇ ਆ ਕੰਮ ਹੋ ਗਿਆ ਮੈਂ ਕਿਹਾ ਚਾਚੀ ਮੈਂ ਤੇ ਹੱਲੇ ਚਾਚੇ ਨੂੰ ਛੱਡ ਕੇ ਆ ਤੇ ਮੇਰੇ ਘਰ ਚਾਚੀ ਸੀ ਤਿੰਨ ਛੱਡ ਕੇ ਗਈ ਹੀ ਆਪਣੀ ਸਵੇ ਨੂੰ ਮੈਂ ਛੱਡ ਕੇ ਚਲੀ ਗਈ ਤੇ ਮੈਨੂੰ ਇਹਨਾਂ ਨੇ ਮਗਰੋਂ ਫੋਨ ਕੀਤਾ ਵੀ ਆ ਗੱਲ ਹੋ ਗਈ 3 ਵਜੇ ਸਬਕ ਦਿਨ ਨਾ ਫੋਨ ਕੀਤਾ ਵੀ ਆ ਗੱਲ ਹੋ ਗਈ ਮੈਂ ਘਰ ਰੋਂਦੀ ਆਈ ਮੈਨੂੰ ਨਹੀਂ ਪਤਾ ਮੈਂ ਚਾਚੇ ਨੂੰ ਛੱਡ ਗਈ ਮੈਨੂੰ ਕੀ ਪਤਾ ਮੇਰੇ ਮਗਰ ਹੋਏ ਹੋਣਾ ਤੇ ਉਹ ਜਿਹੜਾ ਬੰਦਾ ਜੇ ਉਹ ਛਾਦਾ ਦਾ ਸ਼ਰਾਬੀ ਆ ਨਾ ਜਾਈ ਤੇ ਉਹਦੇ ਮਾਂ ਪਿਓ ਨੂੰ ਸ਼ਰਾਬ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ ਨਹੀਂ ਆਉਣ ਜਾਣ ਤੇ ਸੀ ਪਰ ਇਹ ਥੋੜਾ ਵੀ ਕੋਈ ਯਾਰ ਨਾ ਯਾਰ ਮਾਰ ਕਰ ਸਕਦਾ ਵਾ ਜੀ ਤਾਇਆ ਕਿਹੜਾ ਪਿੰਡ ਆ ਰਹੂ ਆਲ ਕੀ ਮਾਮਲਾ ਆ ਜਿਹੜਾ ਕੁੜੀ ਨਾਲ ਕੋਈ ਰੇਪ ਹੋਇਆ ਜੀ ਇਹ ਤੇ ਸਾਡੀ ਪੁੱਤਰੀ ਆ ਤੇ ਮੇਰੀ ਨੋਂ ਲੱਗਦੀ ਆ ਤੋਂ ਬਾਹਰ ਗਈਆਂ ਏ ਵਿਚਾਰੀਆਂ ਲੋੜੀ ਮੰਗਣ ਤੋਂ ਮੁੰਡਾ ਵਿਚਾਰਾ ਵੀ ਬਾਹਰ ਕਿਰੇ ਅੱਧੀ ਕਧਾੜੀ ਗਿਆ ਏ ਉਹ ਮੈਨੂੰ ਬਾਹਲ ਗਏ ਨੇ ਘਰ ਮੈਨੂੰ ਕਹਿੰਦਾ ਚਾਚਾ ਤੂੰ ਘਰੇ ਰਹੀਂ ਮੈਂ ਪੁੱਤ ਕੋਈ ਗੱਲ ਨਹੀਂ ਮੈਂ ਘਰੇ ਹੀ ਆ ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ ਮੈਂ ਵੀ ਪੀਤੀ ਆ ਮਾਪੋ ਤੈ ਮੈਂ ਨਾ ਕਰੋ ਦੋ ਰੋਟੀਆਂ ਖਾਵਾ ਅਰੇ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾਂ ਤੇ ਦੋ ਰੋਟੀਆਂ ਤੇ ਖਾਧੀਆਂ ਹੀ ਤੇ ਮੇਰੇ ਨਾਲ ਦੀ ਆਂਦੀ ਤੂੰ ਕੁੜੀ ਲਾਗੇ ਜਾ ਕੱਲੀ ਢਾਰ ਨਾ ਜਾਵੇ ਉਹ ਮੈਂ ਕੋਈ ਗੱਲ ਨਹੀਂ ਮੈਂ ਤੇ ਜੇ ਹੁਣੇ ਹੀ ਉੱਠ ਕੇ ਆ ਰੋਟੀ ਦੋ ਫੱਟੀਆਂ ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ ਮੈਂ ਤਾਂ ਮੈਂ ਰੋਟੀ ਘਰੇ ਖਾ ਲਈ ਨਾ ਉਹਨਾਂ ਦੇ ਉਹ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕਪੜੇ ਠਾਂ ਧਾਰੇ ਆ ਐਨਾ ਲਤੋਂ ਤੂੰ ਘਤੇ ਨੂੰ ਠਾਂ ਲਾਇਆ ਵਾ ਕੌਣ ਐ ਮੁੰਡੇ ਕੀ ਨਾਮ ਆ ਦਾ ਮਿੰਟਾ ਨਾਮ ਉਹਦੇ ਮਿੰਟਾ ਦੇ ਗੀਤਨ ਦਾ ਮੁੰਡਾ ਜੇ ਰਹੁਆਲ ਦਾ ਰਹੁਆਲ ਦੇ ਪਿੰਡ ਕੁੜੀ ਬੋਲਦੀ ਐ ਜੀ ਕਿੰਨੇ ਕਿੰਨੀ ਉਮਰ ਕਿੰਨੀ ਕੁੜੀ ਦੀ 14 14 ਸਾਲ ਦੀ ਐ ਨਹੀਂ ਇਹ ਕੁੜੀ ਨਹੀਂ ਬੋਲਦੀ ਰੋਟੀ ਦੀ ਕੁਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ ਫੇਰ ਖਾਂਦੀ ਆ ਉਹ ਫਿਰ ਬੋਲ ਚਾਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦੇਨੇ ਆ ਇਹ ਕੁੜੀ ਚਾਹ ਪੀਂਦੀ ਆ ਉਹ ਟੱਟੀ ਪਛਾਬ ਕਰਨ ਵਾਸਤੇ ਆ ਸਰਕਾਰੀ ਜੁੜਿਆ ਸਾਨੂੰ ਇਹ ਤੇ ਤੈਨੂੰ ਅਹੀ ਬਾਹਰ ਫਰਾਤਰਾ ਕੇ ਲੈਉਣੇ ਪੀਚਾ ਨਿਆਣੇ ਦਾ ਆਹ ਛਲਾ ਵਧਿਆ ਰਿੰਦਾ ਨਿਆਣਾ ਵਿਚਾਰਾ ਇਹਨੇ ਡੋਲ ਨਾ ਜਾਵੇ ਪੀ ਮੈਂ ਅੰਦਰ ਫਾਇ ਮਿਲਿਆ ਰਿੰਨਾ ਇਹਨੂੰ ਫਿਰ ਬਾਹਰੋਂ ਅੰਦਰੋਂ ਫੜਾ ਕੇ ਲਾ ਕੇ ਨਾਲ ਇਹ ਛਿਡਾ ਖੇੜ ਦੀਦਾ ਇਹਦੇ ਨਾਲ ਫਿਰ ਇਹਨੂੰ ਇੱਥੇ ਦਾ ਬਾੜੀ ਦਾ ਮਾਦਮੁਦੀ ਪ੍ਰਾਨ ਮਨਦਰੂ ਮਾਦਮੁਦੀ ਹੈ ਮਨ ਲੈ ਗੱਲ ਕੋਈ ਨਹੀਂ ਉਹਨਾਂ ਦੇ ਤੇ ਉਹ ਜਿਹੜਾ ਬੰਦਾ ਜੇ ਉਹ ਸ਼ਾਦਾ ਦਾ ਸ਼ਰਾਬੀ ਆ ਨਸ਼ਾਈ ਤੇ ਦੇ ਮਾਂ ਪਿਓ ਨੂੰ ਸ਼ਰਾਬ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ ਉਹਨੂੰ ਧਿਆਨ ਉਹਦਾ ਰੱਖੀਏ ਤੇ ਘਰ ਵੇਖਿਆ ਨਹੀਂ ਕਿ ਕੋਈ ਆਣ ਕੇ ਪਿਆ ਗਿਆ ਗੱਲ ਕਰ ਲੈਣ ਜੋ ਪਾਜੀ ਉਹ ਤੱਬ ਤੇ ਕਾਰਵਾਈ ਹੋਣੀ ਚਾਹੀਦੀ ਆ ਲਾਜ਼ਮ ਜਰੂਰੀ ਮੁੰਡੇ ਸਜ਼ਾ ਹੋਣੀ ਚਾਹੀਦੀ ਮੁੰਡੇ ਨੂੰ ਮੁੰਡੇ ਨੂੰ ਵੀ ਤੇ ਲਾਗ ਦੀ ਚਾਰੋਂ ਟੱਬਰ ਨੂੰ ਵੀ ਹੋਣੀ ਚਾਹੀਦੀ ਉਹਨਾਂ ਨੂੰ ਸਾਰੇ ਪਤਾ ਪਿਆਡਾ ਇਸ ਤਰ੍ਹਾਂ ਦਾ ਰਾਤ ਫਿਰਦਾ ਜਦੋਂ ਜਦੋਂ ਰਾਤ ਉਹਨਾਂ ਦੇ ਲਾਗੋਂ ਉੱਠ ਕੇ ਆਉਂਦੇ ਇਹਨਾਂ ਨੂੰ ਪਤਾ ਨਹੀਂ ਸਾਡਾ ਉਹ ਕਿੱਥੇ ਚੱਲ ਗਿਆ ਅੱਜ ਦੀ ਅੱਜ ਦੀ ਗੱਲ ਕੀ ਅੱਜ ਦੀ ਗੱਲ ਅੱਜ ਦੀ ਗੱਲ ਕਰੋ ਅੱਜ ਦੀ ਗੱਲ ਆ ਜੀ ਅੱਜ ਦੀ ਅੱਜ 3 ਵਜੇ ਦੀ ਗੱਲ ਆ ਅੱਜ 3 ਵਜੇ ਦਿਨ ਦੀ ਗੱਲ ਆ ਮੰਨ ਲਓ ਤੁਸੀਂ ਮੁੰਡੇ ਨੂੰ ਬੰਨਿਆ ਹੈਗਾ ਪੁਲਸ ਲੈ ਕੇ ਗਈ ਆ ਪੁਲਸ ਨੇ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਮੁੰਡੇ ਨੂੰ ਮੈਂ ਤੂ ਕਿਠਾਂ ਲਾ ਤੇ ਦੌੜ ਚੱਲਿਆ ਮੈਂ ਲੱਤੋਂ ਬੰਨ ਕੇ ਨਾ ਤੈਨੂੰ ਫੇਰੇ ਰੱਖਿਆ ਤੇ ਮੈਂ ਦੂਜੇ ਜੀਆਂ ਨੂੰ ਇਕੱਠਿਆਂ ਕੀਤਾ ਮੈਨੂੰ 3 ਸਾਲ ਹੋ ਗਈ ਛੱਟ ਲੱਗੀ ਨੂੰ ਤੇ ਮੇਰੇ ਕੋ ਕੁਝ دور ਪਾਜੀ ਨਹੀਂ ਹੋਈ ਉਹਦੇ ਮੁੰਡੇ ਨੇ ਕਾਟ ਕੀਤਾ ਵਾ ਉਹਨੇ ਫੋਲ ਸ਼ਰਾਬ ਪੀਤੀ ਜਾਂ ਰੱਜ ਕੇ ਮੌਕੇ ਤੇ ਪੁਲਿਸ ਆਈ ਨਹੀਂ ਪੁਲਿਸ ਨੇ ਕੀ ਕਾਰਵਾਈ ਕੀਤੀ ਮੌਕੇ ਤੇ ਪੁਲਿਸ ਨੇ ਕਾਰਵਾਈ ਕੀਤੀ ਆਪੀ ਉਹਨੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਉਹਨੇ ਸਭ ਕੋ ਜੀ ਆਪਣੀ ਅੱਖੀਂ ਵੇਖ ਲਿਆ ਕਾਟ ਐਸਾ ਕੀ ਮੰਗ ਕਰਦੇ ਆ ਮੰਗ ਕੀ ਕਰਦੇ ਸਰਕਾਰ ਤੋਂ ਐਸਐਚਓ ਸਾਹਿਬ ਕੋ ਕੀ ਮੰਗ ਕਰਦੇ ਤੁਸੀਂ ਹੰਸਾਰ ਸਾਹਿਬ ਚਾਹੀਦਾ ਹੰਸਾਰ ਨੂੰ ਨਿਸ਼ਾਬ ਚਾਹੀਦਾ ਜੀ ਸਾਹਿਬ ਦੀ ਮੰਗ ਕਰਦੇ ਸਾਰੇ ਜੀ ਸਾਰਾ ਪਿੰਡ ਰਹੂਗਾ ਇਨਸਾਫ ਦੀ ਸਾਡਾ ਪਿੰਡ ਰਹੂਗਾ ਵਾਲਿਆ ਇਨਸਾਫ ਦੀ ਮੰਗ ਐ ਸਾਰੇ ਇਨਸਾਫ ਦੀ ਮੰਗ ਕਰਦੇ ਆ ਸਾਰੇ ਇਨਸਾਫ ਦੀ ਸਾਡ ਦੀ ਮੰਗ ਮੇਰੀ ਬੇਟੀ ਹੱਥਾਂ ਪੈਰਾਂ ਤੋਂ ਹੈਂਡੀਕੈਪ ਪਿਆ ਵੀਲਚੇਅਰ ਤੇ ਆ ਨਾ ਤੇ ਉਹ ਤੁਰਦੀ ਆ ਤੇ ਨਾ ਉਹਦੇ ਹੱਥ ਕੰਮ ਕਰਦੇ ਨਾਲ ਲੱਤਾਂ ਤੇ ਜ਼ੁਬਾਨ ਤੋਂ ਵੀ ਗੁੰਗੀ ਬਰੀ ਅੰਦਰ ਬਾਹਰ ਰਹੀ ਉਹਨੂੰ ਆਪ ਘੜਦੇ ਆ ਤੇ ਮੇਰੀ ਵਾਈਫ ਆ ਉਹ ਗਾਈ ਨਗਲ ਕੰਮ ਤੇ ਗਈ ਸੀ ਤੇ ਮੈਂ ਪਰਮੇਸ਼ਨ ਨਗਦਾ ਬਾਬਾ ਰਸਪਾਲ ਸਿੰਘ ਉਹਨਾਂ ਦੇ ਨਾਲ ਲੋਹੜੀ ਵਾਲਾ ਦੇਣਾ ਅੱਜ ਦਾ ਉਹਨਾਂ ਨਾਲ ਰੋ ਕੱਢਣ ਗਿਆ ਸੀ ਤੇ ਹਲੇ ਘਰ ਆਏ ਆਂ ਤਾਂ ਮੈਂ ਆਪਣੇ ਚਾਚੇ ਦੇ ਘਰ ਗਿਆ ਆਂ ਤੇ ਨਿੱਕੇ ਚਾਚੇ ਨੂੰ ਅਸੀਂ ਕਿਹਾ ਕਿ ਗੁਡੀਆਂ ਦੇ ਲਾਗੇ ਰਹਿਣਾ ਇਹ ਕਦੀ ਕੱਲਿਆ ਨਹੀਂ ਛੱਡਿਆ ਤੇ ਮੇਰੇ ਚਾਚਾ ਜੀ ਗੁਡੀਆਂ ਦੇ ਲਾਗੇ ਮੇਰੇ ਆਉਂਦਿਆਂ ਨੂੰ ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਡੋਡੀਆਂ ਰੇੜੀਆਂ ਦੇ ਕੇ ਗਿਆ ਆਂ ਮੈਂ ਚਾਚਾ ਜੀ ਤੁਸੀਂ ਘਰੇ ਰਹੋ ਤੇ ਮੈਂ ਮੁੰਡਿਆਂ ਨੂੰ ਵੇਖਵਾ ਬਾਹਰ ਕਿਸੇ ਨਾਲ ਲੜਾਈ ਝਗੜਾਣਾ ਗੁਡੀਆਂ ਤੋਂ ਘੜਦੇ ਹੁਣ ਤੇ ਹੱਲੇ ਉਧਰ ਮੈਂ ਗਿਆ ਵਾਂ ਤੇ ਮਗਰੋਂ ਸਾਡੀ ਚਾਚੀ ਰੋਂਦੀ ਆਈ ਸਭ ਤੋਂ ਵੱਡੀ ਵੀ ਰੋਬਣਾ ਤੇਰੇ ਘਰੇ ਆਹ ਕੰਮ ਹੋ ਗਿਆ ਮੈਂ ਕਿਹਾ ਚਾਚੀ ਮੈਂ ਤੇ ਹੱਲੇ ਚਾਚੇ ਨੂੰ ਛੱਡ ਕੇ ਆਇਆ ਤੇ ਜ ਚਾਚੇ ਨੂੰ ਆਣ ਕੇ ਪੁੱਛਿਆ ਕਹਿੰਦਾ ਪੁੱਤ ਹੱਲੇ ਤਾਂ ਮੈਂ ਘਰੇ ਰੋਟੀ ਖਾਣ ਗਿਆ ਵਾਂ ਤੇ ਆਹ ਵੇਹ ਰੋਟੀ ਮੇਰੇ ਹੱਥਾਂ 'ਚ ਮੈਂ ਰੋਟੀ ਖਾਧੀ ਨਹੀਂ ਘਰ ਮੈਂ ਰੋਟੀ ਤੁਹਾਡੇ ਘਰ ਫੇਰ ਲੈ ਕੇ ਆ ਗਿਆ ਵਾਂ ਤੇ ਆਉਂਦਿਆਂ ਨੂੰ ਮੈਂ ਪੁੱਤਾ ਆਹ ਕੰਮ ਵੇਖਿਆ ਵਾ ਤੇ ਫਿਰ ਤੇਰੀ ਵੱਡੀ ਚਾਚੀ ਨੂੰ ਦੱਸਿਆ ਵੀ ਆਹ ਕੰਮ ਆ ਤੇ ਫੇਰ ਮੇਰੀ ਵੱਡੀ ਚਾਚੀ ਰੋਂਦੀ ਗਈ ਰੋਬਣਾ ਤੂੰ ਗੁੱਡੀਆਂ ਦੇ ਖਿਹੜੇ ਨਾ ਪੈ ਤੇ ਘਰ ਆ ਗੱਲ ਆ ਬਣ ਗਈ ਆ ਤੇ ਸਾਨੂੰ ਇਹ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ ਕੌਣ ਆ ਮੁੰਡਾ ਜਿੰਨੇ ਜਿਹੜਾ ਇਹ ਗਲਤ ਕੰਮ ਕੀਤਾ ਜੀ ਇਹ ਜੀ ਗਰਮੀਤ ਮਸੀਹ ਦਾ ਮੁੰਡਾ ਪਿੰਡ ਰੋਗਵਾਲ ਦਾ ਰਹਿਣ ਵਾਲਾ ਤੁਹਾਡੇ ਘਰ ਪਹਿਲਾਂ ਵੀ ਕੋਈ ਆਉਣ ਜਾਣ ਸੀ ਇਹਦਾ ਨਹੀਂ ਆਉਣ ਜਾਣ ਤੇ ਸੀ ਪਰ ਇਹ ਥੋੜਾ ਵੀ ਕੋਈ ਯਾਰ ਨਾ ਯਾਰ ਮਾਰ ਕਰ ਸਕਦਾ ਵਾ ਦੇਤੀ ਪੈ ਨਾ ਵੇਖੋ ਜਾਈ ਵੀ ਲੋਕਾਂ ਦੇ ਘਰ ਜਾਣ ਵਾਲੇ ਆ ਹੀ ਵੀ ਪੀਣ ਖਾਣ ਵਾਲੇ ਆ ਹਾਨੂੰ ਵੀ ਦੇ ਦਿੱਤੀ ਕੇ ਦੀ ਸੀ ਭਣ ਕੇ ਹੋ ਜੀ ਕਿਹੋ ਜੀ ਕਹਤੇ ਪੁਲਿਸ ਪਹੁੰਚਿਆ ਉਹਨਾਂ ਕਹਾਂ ਵੀ ਤੁਹਾਨੂੰ ਇਨਸਾਫ ਮਿਲੂਗਾ ਇਹੀ ਪਿਆਨ ਨੂੰ ਇਨਸਾਫ ਮਿਲਣਾ ਚਾਹੀਦਾ ਕੀ ਮੰਗ ਕਰਦੇ ਸਰਕਾਰ ਤੋਂ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਪੁਲਿਸ ਕੋਈ ਇਹ ਹਣਸਾਫ ਮੰਗ ਰਹੇ ਆ ਇਹਨੂੰ ਵਸ ਵਸ ਸਜ਼ਾ ਦਿੱਤੀ ਜਾਏ ਕਹ ਨਹੀਂ ਤਾਂ ਫਿਰ ਜਿਹਦੇ ਨਾਲ ਇਹ ਕੰਮ ਹੋਇਆ ਹੈ ਆਪਣੇ ਘਰ ਲੈ ਜੀ ਤੇ ਮੈਂ ਰਊਵਾਲ ਦੀ ਰਹਿਣ ਵਾਲੀ ਜੀ ਮੈਂ ਗਾਈ ਨੰਗਲ ਗਈ ਹੋਈ ਸੀ ਕੁੜੀਆਂ ਨਾਲ ਤੇ ਮੇਰੇ ਘਰ ਚਾਚਾ ਜੀ ਤਿੰਨ ਛੱਡ ਕੇ ਗਈ ਆ ਆਪਣੇ ਸੋਹਣੇ ਸ਼ੜਕੇ ਚਲੀ ਗਈ ਤੇ ਮੈਨੂੰ ਇਹਨਾਂ ਨੇ ਮਗਰ ਫੋਨ ਕੀਤਾ ਵੀ ਆਹ ਗੱਲ ਹੋ ਗਈ ਹੈ 3 ਵਜੇ ਸਵੇਕ ਦੇ ਮੈਨਾਂ ਨੇ ਫੋਨ ਕੀਤਾ ਵੀ ਆਹ ਗੱਲ ਹੋ ਗਈ ਮੈਂ ਘਰ ਰੋਂਦੀ ਆਈ ਮੈਨੂੰ ਨਹੀਂ ਪਤਾ ਮੈਂ ਚਾਚੇ ਨੂੰ ਸ਼ੜਕੇ ਗਈ ਮੈਨੂੰ ਕੀ ਪਤਾ ਮੇਰੇ ਮਗਰ ਹੋਇਆ ਜਣਾ ਮੈਂ ਜਦੋਂ ਆਈ ਇਹ ਪੁੱਤ ਨੂੰ ਸੱਦਿਆ ਉਹ ਮੌਕਾ ਵੀ ਕੱਗੇ ਨਹੀਂ ਤੇ ਸਾਨੂੰ ਇਨਸਾਫ ਚਾਹੀਦਾ ਵਾ ਪੁਲਿਸਾਂ ਦਾ ਜਿਹੜੀ ਬੰਦੀ ਕਾਰਵਾਈ ਉਹ ਤੇ ਕੀਤੀ ਜਾਏ ਜੀ ਸਕਤੋ ਸੱਟ ਤੋਂ ਤੇ ਉਹ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਕੁੜੀ ਦੀ ਉਮਰ ਕਿੰਨੀ ਆ ਬੇਟੀ ਤੁਹਾਡੀ ਕੁੜੀ ਦੀ ਉਮਰ 13 ਸਾਲ ਜੀ 14ਵਾਂ ਸਾਲ ਆ ਜੇ ਲੱਗਾ ਇਹ ਚ ਸਾਰੇ ਸਾਲ ਨੀ ਜਿਹੜੇ ਪੂਰੇ ਹੋਏ ਬੋਲਦੀ ਆਂ ਜਾਂ ਕੇ ਨਾਉਂਗੀ ਪੈਰੀ ਜਨਾਬ ਬੋਲਦੀ ਤੇ ਨਾਉਂ ਚਰ ਦੇ ਦਿਜੀਏ ਪੁਲਸ ਮੌਕੇ ਤੇ ਪਹੁੰਚੀ ਹੀ ਪੁਲਸ ਨੇ ਕੀ ਕਾਰਵਾਈ ਕੀਤੀ ਹੈ ਜੀ ਮੌਕੇ ਤੇ ਪੁਲਸ ਪਹੁੰਚੀ ਹੀਗੀ ਕੀ ਕਾਰਵਾਈ ਕੀਤੀ ਹੈ ਜੀ ਤੁਹਾਨੂੰ ਦੀ ਵੀ ਕਾਰਵਾਈ ਕਰਾਂਗੇ ਤਾਂ ਇੰਸ਼ਾ ਅੱਲਾਹ ਇਹਨਾਂ ਨੂੰ ਸਭ ਤੋਂ ਇਨਸਾਨਸ ਬੰਨਣਾ ਚਾਹੀਦਾ